ਮ੍ਰਿਤਕ ਗਨਮੈਨ ਦਾ ਨਾਂ ਸੁਰਿੰਦਰ ਸਿੰਘ ਪੁੱਤਰ ਹਰਚਰਨ ਸਿੰਘ ਵਾਸੀ ਡਰੋਲੀ ਕਲਾਂ। ਬੈਂਕ ਦੇ ਮੈਨੇਜਰ ਸੰਜੇ ਚੋਪੜਾ ਨੇ ਦੱਸਿਆ, ਕਰੀਬ ਡੇਢ ਵਜੇ ਚਾਰ ਨਕਾਬਪੋਸ਼ ਬੈਂਕ ਅੰਦਰ ਆਏ। ਦੋ ਉਸ ਪਾਸੇ ਗਏ ਜਦ ਦੋ ਕੈਸ਼ ਕਾਊਂਟਰ ਵੱਲ ਗਏ। ਇਸੇ ਦੌਰਾਨ ਸ਼ੱਕ ਹੋਣ ਤੇ ਜਦ ਗਨਮੈਨ ਸੁਰਿੰਦਰ ਸਿੰਘ ਉਨ੍ਹਾਂ ਕੋਲ ਆਇਆ ਤੇ ਉੱਥੇ ਹੱਥੋਂ ਪਾਈ ਹੋ ਗਏ। ਉਸ ਨੂੰ ਦੋ ਗੋਲੀਆਂ ਮਾਰੀਆਂ ਅਤੇ ਕੈਸ਼ੀਅਰ ਪਾਸੋਂ ਛੇ ਲੱਖ ਵੀਹ ਹਜ਼ਾਰ ਦੇ ਕਰੀਬ ਪੈਸੇ ਲੁੱਟ ਕੇ ਮੌਕੇ ਤੇ ਫਰਾਰ ਹੋ ਗਏ। ਸੂਚਨਾ ਮਿਲਦੇ ਹੀ ਥਾਣਾ ਮੁਖੀ ਆਦਮਪੁਰ ਦੇ Gurinderjit Singh Nagra, D S P Harinder Singh Mann police party ਸਮੇਤ ਮੌਕੇ ਤੇ ਪੁੱਜੇ। ਜਾਂਚ ਵਿੱਚ ਪਤਾ ਲੱਗਾ ਲੁਟੇਰੇ ਪੈਸਿਆਂ ਦਾ ਟਰੰਕ ਅਤੇ ਮ੍ਰਿਤਕ ਗਨਮੈਨ ਦੀ ਗਨ ਲੈ ਕੇ ਫਰਾਰ ਹੋ ਗਏ। ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅਸੀਂ ਬੈਠੇ ਸੀਗੇ ਜੀ, ਮੈਂ ਡਿਪਟੀ ਮੈਨੇਜਰ ਦੇ ਕੋਲ ਬੈਠਾ ਸੀਗਾ ਜੀ। ਚਾਰ ਬੰਦੇ ਆਏ ਆ ਜੀ ਤੇ ਮੈਨੇਜਰ ਕੋਲ ਪਹਿਲਾਂ ਗਏ ਬੈਠੇ। ਮੈਨੇਜਰ ਸਾਹਿਬ ਨੇ ਕਿਹਾ ਵੀ ਤੁਸੀਂ ਅਹ, ਸਾਹਮਣੇ ਵਾਲੀ ਕੁਰਸੀ ਤੇ ਬਹਿ ਜਾਓ। ਇੱਕ ਬੰਦੇ ਨੇ ਜੋ ਉਹਨਾਂ ਚਾਰਾਂ ਕੋਲ ਹੀ ਹਥਿਆਰ ਸੀਗੇ ਤੇ ਰਿਵਾਲਵਰ ਸੀਗੇ ਜਾਣੀ, ਤਾਂ ਇੱਕ ਨੇ ਇਹਦੇ ਗੰਨ ਖੋਲ੍ਹੀ ਗਾਰਡ ਦੀ, ਪਹਿਲਾਂ ਗਾਰਡ ਦੇ ਖੋਲ੍ਹੀ, ਇਹ ਹੱਥੋਂ ਪਾਈ ਹੋ ਗਿਆ। ਉਹਨੇ ਦਵਾ ਖੋਹ ਗਏ ਤਾਂ ਇਹਦੇ ਗੰਨ ਦੇ ਵਿੱਚੋਂ ਗੋਲੀਆਂ ਕੱਢ ਲਈਆਂ ਤੇ ਸਾਨੂੰ ਹੱਥ ਖੜ੍ਹੇ ਕਰਾ ਕੇ ਮੈਨੇਜਰ ਨੂੰ ਵੀ ਕਮਰੇ ਦੇ ਵਿੱਚੋਂ ਲਿਆ ਕੇ ਸਾਨੂੰ ਹੱਥ ਖੜ੍ਹੇ ਕਰਾਤੇ। ਫਿਰ ਉਹ ਕੈਸ਼ੀਅਰ ਵਾਲੇ ਪਾਸੇ ਚਲੇ ਗਏ, ਜਿਹੜਾ ਪੈ- ਕਾਪੀ ਦੇ ਜਿਹੜਾ ਕਲਾਰਕ ਆ ਕਰਦਾ ਜਾਂ ਐਂਟਰੀ ਕਰਦਾ ਪਾਸਬੁੱਕਾਂ ਤੇ, ਉਹਨੂੰ ਕਹਿੰਦੇ ਚ- ਸੇਫ ਦੀ ਚਾਬੀ ਦੇ। ਉਹ ਕਹਿੰਦਾ ਮੇਰੇ ਕੋਲ ਚਾਬੀ ਹੈ ਨਹੀਂ। ਉਹ ਤੇ ਕੈਸ਼ ਕੈਸ਼ੀਅਰ ਕੋਲ ਗਿਆ, ਕੈਸ਼ੀਅਰ ਨੂੰ ਕਹਿੰਦਾ ਕੈਸ਼ ਦੇ ਦੇ। ਉਹ ਕ- ਕਹਿੰਦਾ ਅੰਦਰ ਹੀ ਆ ਜੀ, ਲੈ ਲਓ ਜਿਹੜਾ ਹੈਗਾ। ਉਹ ਕੈਸ਼ ਬਕਸਾ ਚੱਕਿਆ ਝੋਲੇ ਦੇ ਵਿੱਚ ਪਾ ਕੇ, ਤਾਂ ਜਿਹੜੇ ਹੱਥੋਂ ਪਾਈ ਹੋਇਆ, ਇਹਦੇ ਪਹਿਲਾਂ ਥੱਲੇ ਪੱਟ 'ਚ ਮਾਰਨੇ ਦੀ ਕੋਸ਼ਿਸ਼ ਕੀਤੀ ਉਹਨੇ, ਗੋਲੀਆਂ ਇੱਕ ਮਾਰੀ ਥੱਲੇ ਲੱਗੀ ਆ ਫਰਸ਼ ਦੇ, ਦੂਜੀ ਉਹਨੇ ਕਹਿੰਦੇ ਭੈਣ ਚੋਦ ਇਹਦੇ ਮਾਰ ਦੇ ਗੋਲੀ ਵਾਲੇ ਦੇ, ਉਹਨੇ ਫਿਰ ਦੂਜੀ ਮੱਥੇ ਦੇ ਵਿੱਚ ਮਾਰੀ।